ਮਾਰਵਾੜੀ ਵਛੇਰੀ ਦਿਖਾਉਣ ਲੱਗਿਆ ਸੱਜਣੋ ਤੁਹਾਨੂੰ। ਅੱਜ ਕੱਲ੍ਹ ਜਿਹੜਾ ਟਰੈਂਡ ਚੱਲ ਰਿਹਾ ਨਾ, ਬਹੁਤ ਸੱਜਣ ਡਿਮਾਂਡ ਕਰਦੇ ਨੇ ਨੀਲੇ ਰੰਗ ਦੀ, ਵੀ ਸਾਨੂੰ ਨੀਲੇ ਰੰਗ ਦੀ ਕੋਈ ਘੋੜੀ ਮਿਲ ਜੇ ਨਾ, ਤਾਂ ਅਸੀਂ ਘਰੇ ਸ਼ੌਂਕ ਵਜੋਂ ਰੱਖਣੀ ਆ, ਜਾਂ ਕਿਸੇ ਨੀਲੇ ਘੋੜੇ ਤੋਂ ਕ੍ਰੋਸ ਕਰਾ ਲਾਂਗੇ ਜਾਂ ਮੱਝੂਕੇ ਲਾਈਨ ਦੇ ਚੰਗੇ ਘੋੜੇ ਤੋਂ ਕਿਸ ਤੋਂ ਕ੍ਰੋਸ ਕਰਾ ਲਾਂਗੇ, ਹੈ ਨਾ। ਨੀਲੇ ਰੰਗ ਦੀ ਬਹੁਤ ਡਿਮਾਂਡ ਆ ਸੱਜਣੋ। ਤੁਹਾਡੇ ਵਾਸਤੇ ਵਛੇਰੀ ਲੈ ਕੇ ਆ ਨੀਲੇ ਕਲਰ ਦੀ ਤੇ ਮਾਰਕਿੰਗ ਬਹੁਤ ਸੋਹਣੀ ਆ ਵਛੇਰੀ ਦੇ ਨਾਲ, ਦੋ ਪੈਰ ਚਿੱਟੇ, ਮੱਥੇ ਫੁੱਲ, ਮੱਥੇ ਪਟਾ ਸੱਜਣੋ। ਤੇ ਵਛੇਰੀ ਨੀਲਾ ਰੰਗ ਕਰ ਰਹੀ ਆ, ਹੌਲੀ ਹੌਲੀ ਸਾਰਾ ਨੀਲਾ ਰੰਗ ਕਰ ਜੂ ਵਛੇਰੀ। ਤੇ ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਆਪਣਾ ਨੰਬਰ ਅਖੀਰ ਵਿੱਚ ਦਿੱਤਾ ਹੋਇਆ ਵੀਡੀਓ ਦੇ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵਛੇਰੀ ਦੀ ਤੁਸੀਂ ਲੈਂਥ ਵਗੈਰਾ ਚੈੱਕ ਕਰ ਲਓ ਸੱਜਣੋ, ਪਿੱਠ ਪੁੜਾ ਤੇ ਖੜਨੀ ਵਗੈਰਾ, ਕੰਨ ਕਨੌਤੀ, ਫੇਸ ਪਟਾ ਦੇਖੋ ਕਿੰਨਾ ਸੋਹਣਾ ਘੋੜੀ ਵਛੇਰੀ ਦੇ ਸੱਜਣੋ। ਤੇ ਲੰਬਾਈ ਲੰਬੂਈ ਚੰਗੀ ਆ ਵਛੇਰੀ ਦੀ, ਵਧੀਆ ਘੋੜੀ ਬਣ ਜੂ। ਬਾਈ ਕਹਿੰਦਾ ਇਹਦੀ ਉਮਰ 9 ਮਹੀਨੇ ਆ ਤੇ 56 ਇੰਚ ਹਾਈਟ ਕਰ ਗਈ ਦੋਸਤੋ ਵਛੇਰੀ ਇਹ। ਬਾਲ ਭੌਰੀਆਂ ਦੀ ਜਮਾ ਠੀਕ ਆ, ਨਿਆਮ ਘੋੜੇ ਦੀ ਬੱਚੀ ਆ ਇਹ, ਚੰਗੀ ਘੋੜੀ ਬਣ ਜਾਣਾ। ਜੇ ਕਿਸੇ ਸੱਜਣ ਦੇ ਫਿੱਟ ਆਉਂਦੇ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਭਾਦੜੇ ਪਿੰਡ ਵਾਲੇ ਹਰਦੀਪ ਕੋਲੇ ਵਛੇਰੀ ਖੜੀ ਆ ਸੱਜਣੋ, ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਇਹ ਵਛੇਰੀ ਖਰੀਦ ਸਕਦੇ ਹੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਸੱਜਣੋ। ਨਾਲ ਹੀ ਆਪਣਾ ਨੰਬਰ ਚੱਲਦਾ ਸਕਰੀਨ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ।